ਬਹੁਤ ਧੰਨਵਾਦ ਜੀ। ਲੰਬੜਦਾਰ ਜੀ, ਕੀ ਹਾਲ ਚਾਲ ਹੈ? ਬਹੁਤ ਸ਼ੁਕਰੀਆ।
ਮਾੜਾ ਖੜੋ ਜੀ ਸਾਈਡ ਤੇ, ਮਾੜਾ ਸਾਈਡ ਤੇ।
ਹਾਂਜੀ ਮਾਤਾ ਜੀ, ਆਦਾਬ ਜੀ, ਕੀ ਹਾਲ ਚਾਲ ਹੈ? ਠੀਕ ਠਾਕ ਹੋ? ਬਹੁਤ ਧੰਨਵਾਦ। ਮਾਤਾ ਜੀ ਦੇ ਦਾਦਾ ਜੀ ਸੀ, ਉਹਨਾਂ ਦੀ ਕਬਰ ਇੱਥੇ ਹੈ।
ਸਾਹਮਣੇ ਵੇਖੋ।
ਤੁਹਾਡੇ ਘਰ ਆ ਗਏ।
ਪਿੰਦਰ।
ਹਾਂ, ਉਹਨਾਂ ਨੇ ਕਹਿਣ ਲੱਗੇ ਕਿ ਪਤਾ ਚਲੋ ਜੀ, ਸਾਨੂੰ ਤਾਂ ਦੇਖੋ, ਹਾਂ, ਚਲੋ ਖਾਨ ਸਾਹਿਬ ਸਾਨੂੰ
ਜਿਹੜੇ ਖਾਨ ਸਾਹਿਬ ਦਾ ਉਮਰ
ਇਹਨਾਂ ਤੇ ਪਟਾ ਹੋਣਾ ਜੀ।
ਇਹਦੇ 'ਚ ਵੀ ਬਣਾ ਰਹੇ।
ਜੀ, ਜੀ।
ਇਹ ਸੜਕ ਜਿਹੜੀ ਹੈ ਨਾ, ਉਹ ਤੋਂ ਆਹ ਆਰਜ਼ੀ ਬਣਾ।
ਬਸ ਦੇਖੋ, ਤੁਹਾਨੂੰ ਬੇਨਤੀ ਹੈ ਵੀ ਨਜਾਇਜ਼ ਕਬਜ਼ਾ ਨਾ ਕਰੋ। ਅਗਰ ਤੁਸੀਂ ਕੁਝ ਲੈਣਾ ਵੀ ਚਾਹੁੰਦੇ ਹੋ, ਕਿਰਾਏਦਾਰ ਵੀ ਬਣਨਾ ਚਾਹੁੰਦੇ ਹੋ ਵਕਫ ਬੋਰਡ ਦੇ, ਹਾਂਜੀ, ਉਹਦਾ ਤਰੀਕਾ ਇਹ ਹੈ ਕਿ ਤੁਸੀਂ ਪਹਿਲਾਂ ਪੰਜਾਬ ਵਕਫ ਬੋਰਡ ਦੇ ਰੀਜਨਲ ਆਫਿਸ ਜਿਹੜਾ ਵੀ ਹੁੰਦਾ,
ਹਾਂਜੀ, ਹਾਂਜੀ, ਉਹ ਸਰ ਇਸ ਤਰ੍ਹਾਂ
ਤੇ ਉੱਥੇ ਜਾਓ। ਦੇਖੋ, ਚੂੰਕਿ ਹੁਣ ਇਹ ਸਾਡੇ ਕਾਸ਼ਤਕਾਰ ਨਹੀਂ ਰਹੇ।
ਠੀਕ ਹੈ ਜੀ। ਹਾਂਜੀ, ਹਾਂਜੀ।
ਇਹ ਤਾਂ ਪੁਰਾਣਾ ਚੜ੍ਹਿਆ ਹੋਇਆ ਹੈ ਨਾ।
ਹਾਂਜੀ, ਹਾਂ।
ਹੁਣ ਜਿਸ ਬੰਦੇ ਨੂੰ ਵਕਫ ਬੋਰਡ ਅਲਾਟਮੈਂਟ ਕਰਕੇ ਦਊਗਾ, ਭਾਵੇਂ ਤੁਹਾਨੂੰ ਦੇ ਦਈਏ, ਭਾਵੇਂ ਇਹਨਾਂ ਨੂੰ ਦੇ ਦਈਏ, ਭਾਵੇਂ ਇਹਨਾਂ ਨੂੰ ਦੇ ਦਈਏ।
ਉਹ ਸਰ ਜੀ, ਜੀ, ਜੀ।
ਦੂਜੀ ਗੱਲ ਇਹ ਕਿ ਜਿਹੜੀ ਜਗ੍ਹਾ ਸਾਡੀ ਰਿਜ਼ਰਵ ਕੀਤੀ ਹੈ, ਸਾਰੀ ਅਸੀਂ ਨਹੀਂ ਅਲਾਟਮੈਂਟ ਕਰਦੇ।
ਹਾਂਜੀ, ਹਾਂਜੀ।
ਜਿਹੜੀ ਜਗ੍ਹਾ ਰਿਜ਼ਰਵ ਕਰ ਦਿੱਤੀ ਕਿ ਵੀ ਇਸ ਜਗ੍ਹਾ ਤੇ ਕਬਰਸਤਾਨ ਹੀ ਰਹਿਣਾ, ਉਹਦੀ ਅਲਾਟਮੈਂਟ ਵੀ ਨਹੀਂ ਕੀਤੀ ਜਾਊਗੀ।
ਠੀਕ ਹੈ।
ਠੀਕ ਹੈ ਨੀ? ਹੁਣ ਆਹ ਜਿਹੜੇ ਬੰਦਿਆਂ ਦੇ ਅੱਗੇ ਨਾਂ ਲਿਖੇ ਹੋਏ ਆ, ਇਹ ਬੰਦੇ ਤੁਹਾਨੂੰ ਅਲਾਟਮੈਂਟ ਨਹੀਂ ਦੇ ਸਕਦੇ। ਅਲਾਟਮੈਂਟ ਕਰਨ ਲਈ ਪੰਜਾਬ ਵਕਫ ਬੋਰਡ ਦੇ ਕੋਲ ਹੀ ਜਾਣਾ, ਕਿਉਂਕਿ ਮਲਕੀਅਤ ਦੇ ਵਿੱਚ ਪੰਜਾਬ ਵਕਫ ਬੋਰਡ ਦਾ ਨਾਮ ਲਿਖਿਆ ਹੋਇਆ।
ਹਾਂਜੀ, ਹਾਂਜੀ। ਹਾਂਜੀ।
ਇਸ ਲਈ ਆਪਾਂ ਕੋਈ ਐਸਾ ਗੈਰ ਕਾਨੂੰਨੀ ਕੰਮ ਨਾ ਕਰੀਏ ਜਿਹਦੇ ਨਾਲ ਦਿੱਕਤ ਹੋਵੇ। ਲੀਜ਼ੀ ਨਹੀਂ ਨਾ ਹੈਗੇ, ਉਹ ਕਾਸ਼ਤਕਾਰ ਚ ਨਾ ਉਹਨਾਂ ਦਾ।
ਕਾਸ਼ਤਕਾਰ ਹੈ ਜੀ, ਅਸੀਂ ਕਾਸ਼ਤਕਾਰ ਵਾਸਤੇ ਗਏ।
ਹਾਂਜੀ। ਕੋਈ ਹੋਰ ਨਹੀਂ ਦੇ ਸਕਦਾ।
ਬਿਲਕੁਲ ਜੀ, ਬਿਲਕੁਲ।
ਐਦਾਂ ਹੁਣ ਜਿੱਦਾਂ ਤੁਸੀਂ ਚਾਰ ਦੀਵਾਰੀ ਕਰਨ ਲੱਗੇ ਹੋ, ਕੋਈ ਫਾਇਦਾ ਨਹੀਂ, ਨਜਾਇਜ਼ ਕਬਜ਼ਾ ਕਰੋਗੇ।
ਜੀ, ਜੀ। ਇੱਥੋਂ 7 ਕਿਲੋਮੀਟਰ ਘੱਗਰ ਦੇ ਆਏ, ਜਦੋਂ ਸਰ ਪਿਛਲੇ ਸਾਲ ਜਦੋਂ ਪਾਣੀ ਆਇਆ ਨਾ, ਤਾਂ 2-2 ਫੁੱਟ, ਹਾਂਜੀ, ਆਇਆ ਸੀ ਨਾ ਜੀ ਸਰ, 2-2 ਫੁੱਟ ਸਿਰਫ, ਹਾਂ।
12 ਦਿਨ ਤਾਂ ਅਸੀਂ ਇੱਥੇ
ਸਕੂਲ 'ਚ ਸਰ ਰਹੇ ਸੀ। ਇਹਨਾਂ ਨੇ ਫਿਰ ਕਿਹਾ, ਚਲੋ ਇਹਨਾਂ ਦੀ ਆਪਸ 'ਚ ਇਹ ਹੋਈ ਵੀ ਚਲੋ ਯਾਨੀ ਕਿ ਜਿਹੜੇ ਹੈਗੇ ਨੇ ਵੀ ਇੱਥੇ ਸਸਤੇ ਰੇਟ।
ਮੇਰੀ ਗੱਲ ਨਹੀਂ ਸਮਝੇ, ਹੁਣ ਮਜਬੂਰੀ ਕਿਸੇ ਦੀ ਹੋਏ, ਆਪਾਂ ਦੂਜੀ ਦੀ ਪੈਲੀ ਤੇ ਕਬਜ਼ਾ ਕਰ ਲਈਏ, ਇਹ ਤਾਂ ਨਹੀਂ ਨਾ ਹੋ ਸਕਦਾ।
ਸਰ ਜੀ, ਉਹ ਤੇ ਚਲੋ ਇਹਨਾਂ ਤੇ ਜਾਣੇ ਨੇ ਜਿਹਦੇ ਤੇ ਪਟਾ ਭਰਨਾ ਪੈਣਾ। ਸਰ, ਉਹ ਸੋਮਵਾਰ ਤੋਂ ਯਾਨੀ ਕਿ ਜਿਹੜੀ ਹੈਗੀ ਇਹ ਪ੍ਰਕਿਰਿਆ, ਮਤਲਬ ਵੀ ਇਹਨਾਂ ਤੇ ਜਿੰਨਾ ਵੀ ਮਤਲਬ ਵੀ ਯਾਨੀ ਕਿ ਜਿਹੜਾ ਹੈਗਾ ਵੀ ਖਰਚਾ ਆਪਾਂ ਮਤਲਬ ਜੋ ਵਕਫ
ਉਹਦੇ ਲਈ ਤੁਹਾਨੂੰ ਪਹਿਲਾਂ ਵਕਫ ਬੋਰਡ ਦੇ ਦਫ਼ਤਰ ਹੀ ਜਾਣਾ ਚਾਹੀਦਾ।
ਹਾਂਜੀ, ਹਾਂਜੀ, ਪਹਿਲਾਂ ਵੀ ਸਰ ਅਸੀਂ, ਹਾਂਜੀ, ਪਹਿਲਾਂ ਆਪਣਾ ਜੀ ਬੋਰਡ 'ਚ ਸਮਾਣਾ ਬਣਿਆ ਸੀ, ਨਵੀਨ ਕੋਲ ਗਏ ਸਾਂ, ਉਸ ਤੋਂ ਬਾਅਦ ਈਓ ਆਪਣੇ ਪਟਿਆਲੇ ਸੀ, ਉਹਨਾਂ ਕੋਲ ਗਏ ਸਾਂ।
ਹਾਂ, ਤੁਸੀਂ ਉੱਥੇ ਜਾਓ ਕਾਈਂਡਲੀ, ਏਦਾਂ ਆਪਾਂ ਧੱਕਾ ਨਹੀਂ ਵੀ ਅੱਜ ਕੱਲ੍ਹ ਨੂੰ ਤੁਹਾਡਾ ਕੋਈ ਜਗ੍ਹਾ ਕੱਢ ਕੇ ਲੈ ਜਾਵੇ।
ਕਰਨਾ। ਜੀ, ਨਹੀਂ। ਨਹੀਂ ਸਰ, ਉਹ ਤਾਂ ਠੀਕ ਹੈ ਸਰ। ਇਸ ਤਰ੍ਹਾਂ ਵੀ ਇਹ ਤਾਂ ਹੋ ਗਿਆ ਵੀ ਚਲੋ ਸਾਰੇ ਮਤਲਬ ਵੀ ਆਹ ਮਕਾਨ ਚਲੋ ਸਾਰਿਆਂ ਨੇ ਮਤਲਬ ਵੀ ਪਾਏ ਹੋਏ ਨੇ ਰਹਿਣ ਵਾਸਤੇ, ਤਾਂ ਸਰ ਉਹਦੇ ਵਾਸਤੇ ਮਤਲਬ ਵੀ ਇਹਨਾਂ ਨੂੰ ਸਿਰਫ ਪਨਾਹ ਵਾਸਤੇ, ਨਹੀਂ ਤਾਂ ਹੋਰ ਸਾਰਾ ਸਾਡੀ ਕੋਈ ਹਿੰਮਤ ਨਹੀਂ।
ਚਲੋ।
ਤੁਹਾਡੇ ਕੋਈ ਕੰਮ।
ਇਹ ਰਿਜ਼ਰਵ ਜਗ੍ਹਾ ਆ ਜਿਹੜੀ ਕਬਰਸਤਾਨ ਦੇ ਲਈ ਹੈ। ਵਕਫ ਬੋਰਡ ਕਿਰਾਏ ਤੇ ਤਾਂ ਸਾਰੀ ਦਊਗਾ, ਇਹਨੂੰ ਨਹੀਂ ਦਊਗਾ।
ਇਹ ਨਹੀਂ ਦੇ ਸਕਦੇ ਵਕਫ ਬੋਰਡ ਵਾਲੇ, ਇਹ ਕਬਰਸਤਾਨ ਦੀ
ਇਹ ਵਕਫ ਬੋਰਡ ਨੇ ਵੀ ਨਹੀਂ ਦੇਣੀ।
ਨਹੀਂ ਸਰ,
ਉਹਨੇ ਜਿਹੜੀ ਪੈਲੀ ਰਿਜ਼ਰਵ ਕਰਨੀ ਹੈ ਨਾ ਲੋਕਲ ਮੁਸਲਮਾਨਾਂ ਦੀ, ਉਹ ਤਾਂ ਉਨੀ ਛੱਡਣੀ ਹੀ ਪੈਣੀ।
ਉਹ ਸਰ ਇਹ 392 ਹਾਂਜੀ ਸਰ, ਇਹ 392 ਦੇ ਵਿੱਚ ਪਟਾ ਜੀ, ਯਾਨੀ ਕਿ ਜਿਹੜੀ ਕਬਰ ਹੈ ਜੀ, ਉਹ 394 ਤੇ 168 ਦੇ ਵਿੱਚ ਪਟਵਾਰੀ ਸਾਹਿਬ ਨੂੰ ਚਲੋ ਪੁੱਛ ਕੇ ਜੀ, ਚਲੋ ਜੇ ਤੁਹਾਡਾ
ਆਬਾਦੀ ਦੇ ਲਿਹਾਜ਼ ਨਾਲ। ਤੁਸੀਂ ਪਹਿਲਾਂ ਸਿੱਧਾ ਵਕਫ ਬੋਰਡ ਦੇ ਦਫ਼ਤਰ ਜਾਓ, ਆਪਣੇ ਆਪ ਕੁਛ। ਸ਼ੁਰੂ ਅੱਲਾਹ ਤਾਲਾ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਹੀ ਰਹਿਮ ਕਰਨ ਵਾਲਾ। ਸ਼ੁਤਰਾਣਾ ਇੱਕ ਵਾਰੀ ਫਿਰ ਆਏ। ਸ਼ੁਤਰਾਣੇ ਨਾਲ ਵੈਸੇ ਸਾਡਾ ਜਿਹੜਾ ਸੰਬੰਧ ਹੈ, ਪਿਛਲੇ 150 ਸਾਲ ਤੋਂ ਜੁੜਿਆ ਹੋਇਆ। ਮੇਰੇ ਜਿਹੜੇ ਦਾਦਾ ਜੀ ਭਾਰਤ ਦੀ ਜੰਗ ਆਜ਼ਾਦੀ ਦੇ ਬਹੁਤ ਵੱਡੇ ਸੁਤੰਤਰਤਾ ਸੈਨਾਨੀ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ, ਉਹਨਾਂ ਦੇ ਜਿਹੜੇ ਦਾਦਾ ਜੀ ਮੌਲਾਨਾ ਸ਼ਾਹ ਅਬਦੁਲ ਕਾਦਰ ਲੁਧਿਆਣਵੀ 1857 ਦੀ ਜੰਗ ਆਜ਼ਾਦੀ 'ਚ ਪੰਜਾਬ ਦੀਆਂ ਇਨਕਲਾਬੀ ਫੌਜਾਂ ਦੇ ਨਾਲ ਦਿੱਲੀ ਤੱਕ ਗਏ। ਗਦਰ ਦੀ ਨਾਕਾਮੀ ਤੋਂ ਬਾਅਦ ਦਿੱਲੀ ਤੋਂ ਬਰਾਸਤਾ ਸ਼ੁਤਰਾਣਾ ਵਾਪਸੀ 'ਚ ਉਹਨਾਂ ਦਾ ਦੇਹਾਂਤ ਸ਼ੁਤਰਾਣੇ 'ਚ ਹੋਇਆ। ਉਹਨਾਂ ਦੀ ਕਬਰ ਵੀ ਇਸੀ ਪਿੰਡ ਦੇ ਵਿੱਚ ਮੌਜੂਦ ਹੈ। ਇਸ ਲਈ ਸ਼ੁਤਰਾਣੇ ਦੇ ਨਾਲ ਸਾਡਾ ਬਹੁਤ ਪੁਰਾਣਾ ਸੰਬੰਧ ਹੈ, ਜਦ ਸ਼ੁਰੂ 'ਚ ਇੱਥੇ ਰਾਜਪੂਤਾਂ ਦਾ ਜਿਹੜਾ ਇਹ ਪਿੰਡ ਹੋਇਆ ਕਰਦਾ ਸੀ। ਅੱਜ ਇੱਕ ਵਾਰੀ ਫਿਰ ਆਏ ਹਾਂ। ਪਿੰਡ ਦਾ ਜਿਹੜਾ ਕਬਰਸਤਾਨ ਹੈ, ਮੈਂ ਬਹੁਤ ਰਿਣੀ ਹਾਂ ਪਟਿਆਲਾ ਜ਼ਿਲ੍ਹਾ ਦੇ ਐਸਐਸਪੀ ਸਾਹਿਬ ਦਾ, ਨਾਨਕ ਸਿੰਘ ਜੀ ਦਾ, ਜਿਨ੍ਹਾਂ ਨੂੰ ਅਸੀਂ 2-3 ਦਿਨ ਪਹਿਲਾਂ ਦਰਖਾਸਤ ਕੀਤੀ ਸੀ ਕਿ ਜਿਹੜਾ ਕਬਰਸਤਾਨ ਹੈ ਉਹ ਰਿਲੀਜ਼ ਹੋ ਜਾਣਾ ਚਾਹੀਦਾ ਹੈ ਤੇ ਉੱਥੇ ਕੋਈ ਪੋਜੈਸ਼ਨ ਜਿਹੜਾ ਹੈ, ਗੈਰ ਕਾਨੂੰਨੀ ਪੋਜੈਸ਼ਨ ਜਿਹੜਾ ਨਾ ਹੋਵੇ। ਤੇ ਬਹੁਤ ਹੀ ਅੱਛੇ ਇਕਦਾਮਾਤ ਕਰਕੇ ਉਹਨਾਂ ਨੇ, ਨਾਨਕ ਜੀ ਨੇ ਤੇ ਇੱਥੇ ਦੇ ਮੁਤੱਲਕਾ ਜਿਹੜੇ ਅਫਸਰਾਨ ਨੇ, ਖਾਸ ਕਰ ਐਸਐਚਓ ਨੇ ਵੀ, ਔਰ ਪਿੰਡ ਦੇ ਖਾਸ ਕਰ ਜਿਹੜੇ ਲੋਕ ਨੇ, ਵਸਨੀਕ ਨੇ, ਪੰਜਾਬ ਦੀ ਇੱਕ ਰਵਾਇਤ ਰਹੀ ਹੈ ਕਿ ਪੰਜਾਬ ਦੇ ਲੋਕਾਂ ਨੇ ਹਮੇਸ਼ਾ ਹੀ, ਜਿਹੜੀ ਸਾਡੀ ਪਹਿਲੀ ਪਾਤਸ਼ਾਹੀ ਹੈ ਧੰਨ ਧੰਨ ਗੁਰੂ ਨਾਨਕ ਦੇਵ ਜੀ, ਬਾਬਾ ਨਾਨਕ ਸਾਹਿਬ ਦੇ ਸਮੇਂ ਦੇ ਵਿੱਚ ਹੀ ਉਹਨਾਂ ਨੇ ਜੀ ਇੱਕ ਨੀਂਹ ਰੱਖੀ ਮੁਸਲਮਾਨਾਂ, ਹਿੰਦੂਆਂ ਤੇ ਸਿੱਖਾਂ ਦੀ ਆਪਸੀ ਸਾਂਝ ਦੀ। ਉਹ ਨੀਂਹ ਇੱਦਾਂ ਰੱਖੀ ਕਿ ਆਪਣੇ ਸੱਜੇ ਖੱਬੇ ਭਾਈ ਮਰਦਾਨਾ ਤੇ ਭਾਈ ਲਾਲੋ ਨੂੰ ਰੱਖਿਆ, ਤਾਂ ਕਿ ਇੱਕ ਸੁਨੇਹਾ ਜਿਹੜਾ ਉਹ, ਫਿਰ ਇਹ ਸੁਨੇਹਾ ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦੇ ਸਮੇਂ ਤੱਕ ਬੜੀ ਸ਼ਿੱਦਤ ਦੇ ਨਾਲ ਨਬੀ ਖਾਂ ਤੇ ਗਨੀ ਖਾਂ ਨੇ ਗੁਰੂ ਸਾਹਿਬ ਨੂੰ ਉੱਚ ਦਾ ਪੀਰ ਬਣਾ ਕੇ ਮੋਢੇ ਚੱਕਿਆ। ਫਿਰ ਜਿਹੜੀ ਲਾਸਾਨੀ ਸ਼ਹਾਦਤਾਂ ਫਤਿਹਗੜ੍ਹ ਸਾਹਿਬ 'ਚ ਸਾਹਿਬਜ਼ਾਦਿਆਂ ਦੀ ਹੈ, ਉੱਥੇ ਦੀਵਾਨ ਟੋਡਰਮਲ ਨੇ ਜੋ ਆਪਣਾ ਕਿਰਦਾਰ ਅਦਾ ਕੀਤਾ ਹੈ, ਉਹ ਇਸ ਗੱਲ ਦਾ ਸੁਨੇਹਾ ਹੈ ਪੂਰੀ ਦੁਨੀਆ ਨੂੰ ਕਿ ਧਰਮ ਜਿਹੜਾ ਕੋਈ ਨਹੀਂ ਬੁਰਾ ਹੁੰਦਾ। ਹਰੇਕ ਧਰਮ 'ਚ ਕੁਝ ਲੋਕ ਹੁੰਦੇ ਨੇ ਜਿਹੜੇ ਚੰਗੇ ਹੁੰਦੇ ਨੇ, ਕੁਝ ਲੋਕ ਹੁੰਦੇ ਨੇ ਜਿਹੜੇ ਹੱਕ ਔਰ ਸੱਚ ਦੇ ਉੱਤੇ ਪਹਿਰਾ ਦਿੰਦੇ ਨੇ। ਤੇ ਜਿਹੜੇ ਲੋਕ ਉਸ ਵੇਲੇ ਬੁਰੇ ਸੀਗੇ, ਉਹਨਾਂ ਨੇ ਰਾਜ ਸੱਤਾ 'ਚ ਵੀ ਰਹਿ ਕੇ ਬੁਰਾਈ ਕੀਤੀ, ਉਹਨਾਂ ਨੇ ਰਾਜ ਸੱਤਾ ਦੇ ਨਾਲ ਰਹਿ ਕੇ ਗੰਦੇ ਮਸ਼ਵਰੇ ਵੀ ਦਿੱਤੇ। ਲੇਕਿਨ ਜਿਹੜੇ ਚੰਗੇ ਸੀਗੇ, ਉਹਨਾਂ ਨੇ ਆਪਣੇ ਗੁਰੂ ਦੀ ਪੈਰਵੀ ਵੀ ਕੀਤੀ, ਗੁਰੂ ਦੇ ਨਾਲ ਕੁਰਬਾਨੀਆਂ ਵੀ ਦਿੱਤੀਆਂ, ਸ਼ਹਾਦਤਾਂ ਵੀ ਦਿੱਤੀਆਂ ਔਰ ਬਾਅਦ 'ਚੋਂ ਫਿਰ ਉਹਨਾਂ ਦੇ ਸਾਹਿਬਜ਼ਾਦਿਆਂ ਦੇ ਨਾਲ ਵੀ ਵਫਾ ਜਿਹੜੀ ਉਹ ਨਿਭਾਈ ਹੈ। ਤੇ ਇਸ ਲਈ ਅਸੀਂ ਸਾਂਝ ਨੂੰ ਹੋਰ ਅੱਗੇ ਵਧਾ ਰਹੇ ਹਾਂ। ਇਸ ਸ਼ੁਤਰਾਣੇ ਦੀ ਜਿਹੜੀ ਕਬਰਸਤਾਨ ਦੀ ਜਗ੍ਹਾ ਹੈ, ਉਹ ਇੱਥੇ ਦੇ ਮੁਸਲਮਾਨਾਂ ਦੇ ਸਪੁਰਦ ਕਰ ਦਿੱਤੀ ਗਈ। ਮੈਂ ਇਸ ਲਈ ਰਿਣੀ ਹਾਂ ਇੱਥੇ ਦੇ ਸਾਰੇ ਹਿੰਦੂ ਸਿੱਖ ਭਾਈਚਾਰੇ ਦਾ ਵੀ ਕਿ ਜਿਹੜੀਆਂ ਸਾਡੀਆਂ ਰਿਵਾਇਤਾਂ ਹੈ, ਪੰਜਾਬ ਦੀ ਮਿੱਟੀ ਦੀਆਂ ਜਿਹੜੀਆਂ ਰਿਵਾਇਤਾਂ ਹੈ, ਉਹਨਾਂ ਨੂੰ ਇਹਨਾਂ ਨੇ ਕਾਇਮ ਰੱਖਿਆ। ਉੱਦਾਂ ਵੀ ਇਹ ਪਿੰਡ ਜਿਹੜਾ 47 ਤੋਂ ਪਹਿਲਾਂ ਵੀ ਸੁਤੰਤਰਤਾ ਸੈਨਾਨੀਆਂ ਦਾ ਪਿੰਡ ਰਿਹਾ, ਆਜ਼ਾਦੀ ਘੁਲਾਟੀਆਂ ਦਾ ਪਿੰਡ ਰਿਹਾ। ਸ਼ੁਤਰਾਣੇ ਨੇ ਭਾਰਤ ਦੀ ਜੰਗ ਆਜ਼ਾਦੀ ਦੇ ਵਿੱਚ 1857 ਤੋਂ ਲੈ ਕੇ 1947 ਤੱਕ ਬਹੁਤ ਅੱਛਾ ਕਿਰਦਾਰ ਅਦਾ ਕੀਤਾ। ਔਰ ਅਕਸਰ ਮੈਂ ਲੋਕਾਂ ਨੂੰ ਇਹ ਕਹਿੰਦਾ ਹੁੰਦਾ, ਪੰਜਾਬ ਵਾਲਿਆਂ ਨੂੰ ਵੀ ਖਾਸ ਕਰ, ਇਹ ਠੀਕ ਹੈ ਕਿ ਬਾਪੂ ਗਾਂਧੀ ਨੇ, ਸ਼ਹੀਦ ਭਗਤ ਸਿੰਘ ਹੋਰਾਂ ਨੇ ਜਾਂ ਹੋਰ ਬੜੇ ਬੜੇ ਜਿਹੜੇ ਲੀਡਰ ਗੁਜ਼ਰੇ ਨੇ, ਉਹਨਾਂ ਨੇ ਸਾਡੀ ਦੇਸ਼ ਲਈ ਕੁਰਬਾਨੀਆਂ ਦਿੱਤੀਆਂ, ਲੇਕਿਨ ਸਾਨੂੰ ਇਹ ਵੀ ਦੇਖਣਾ ਹੈ ਕਿ ਸਾਡੇ ਪਿੰਡ ਦਾ ਗਾਂਧੀ ਕੌਣ ਹੈ, ਸਾਡੇ ਪਿੰਡ ਦਾ ਭਗਤ ਸਿੰਘ ਕੌਣ ਹੈ। ਉਹਨਾਂ ਨੂੰ ਵੀ ਨਹੀਂ ਅਸੀਂ ਭੁੱਲਣਾ, ਉਹਨਾਂ ਨੂੰ ਹਮੇਸ਼ਾ ਯਾਦ ਰੱਖਣਾ ਹੈ ਤਾਂ ਕਿ ਜਿਹੜੀ ਮੁਹੱਬਤਾਂ ਦੀ ਜਿਹੜੀ ਸਾਂਝ ਹੈ, ਇਸੇ ਤਰ੍ਹਾਂ ਕਾਇਮ ਰਹੇ। ਬਹੁਤ ਬਹੁਤ ਧੰਨਵਾਦ।